ਜਿਹੜੇ paash ਦੇ ਮਤਲਬ ਇੱਥੇ ਇੱਕ ਅੰਗੂਠੇ ਲੱਗਾ, ਇੱਧਰ ਢਿੱਡ 'ਚ ਲੱਗਾ, ਇੱਦਾਂ ਕਾਫੀ ਸਿੰਗਲ ਫਾਇਰ ਵੀ ਕਾਫੀ ਲੱਗੇ ਸੀਗੇ।
ਕਿੰਨੇ ਬੰਦੇ ਸੀਗੇ ਜਿਹੜੇ paash ਤੇ ਹਮਲਾ ਕਰਨ ਆਏ ਸੀਗੇ?
ਤੇ ਅੰਬ ਦਾ ਬੂਟਾ ਆ, ਅੰਬ ਦੇ ਬੂਟੇ ਥੱਲੇ ਡਿੱਗ ਪਏ।
ਇੱਧਰ।
ਜਦੋਂ ਇੱਦਾਂ ਡਿੱਗ ਪਏ ਤਾਂ ਉਹਨਾਂ ਨੇ ਇੱਥੇ ਰੱਖ ਕੇ, ਧੌਣ ਦੇ ਉੱਤੇ ਰੱਖ ਕੇ ਬਰਸਟ ਪੂਰਾ ਖਾਲੀ ਕੀਤਾ।
ਮੌਤ ਹੋਣ ਤੋਂ ਬਾਅਦ ਕੀ ਕੁਝ ਵੱਖਰਾ ਲੱਗਿਆ ਕਿ ਹਾਂ ਯਾਰ paash ਤਾਂ ਕੁਝ ਹੋਰ ਦੁਨੀਆ ਦਾ ਬੰਦਾ ਸੀ, ਕੁਝ ਹੋਰ ਜ਼ਿਆਦਾ ਵੱਡਾ ਸੋਚਦਾ ਸੀ?
ਹਾਂਜੀ, ਇਹ ਅਸਲ 'ਚ ਸਾਨੂੰ paash ਦੇ ਬਾਰੇ paash ਦੇ ਮਰਨ ਤੋਂ ਬਾਅਦ ਹੀ ਜ਼ਿਆਦਾ ਪਤਾ ਲੱਗਾ।
ਚੈਲੰਜ ਆਇਆ ਸੀਗਾ ਕਿ ਇਸ ਜ਼ਮੀਨ ਨੂੰ ਅਸੀਂ ਵਾਹੁਣ ਨਹੀਂ ਦੇਣਾ, ਇਹ ਜ਼ਮੀਨ ਇਦਾਂ ਹੀ ਰਹੂਗੀ, ਤਾਂ ਉਸ ਚੈਲੰਜ ਨੂੰ ਕਿਵੇਂ ਕਬੂਲ ਲਿਆ ਗਿਆ ਉਦੋਂ?
ਜਿਹੜੀ paash ਦੀ ਜ਼ਮੀਨ ਦੀ ਵਿਰਾਸਤ ਸੀ ਔਰ ਉਹ ਜ਼ਮੀਨ ਜਿਹਦੇ ਲਈ ਜਿਹਨੂੰ ਕਿਹਾ ਜਾਂਦਾ ਕਿ ਖੇਤਾਂ ਦਾ ਪੁੱਤ paash, paash ਦੀ ਪਹਿਚਾਣ ਹੀ ਖੇਤਾਂ ਦੇ ਪੁੱਤ ਹੈ। ਸੋ ਉਸ ਖੇਤਾਂ ਦੇ ਪੁੱਤ ਦੇ ਜੇ ਕੋਈ ਆਪਣੇ ਖੇਤ ਦੱਬਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਉਹਨੂੰ ਉਹਦੇ ਵਿੱਚ ਵੜਨ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਤਾਂ ਉਸ ਚੈਲੰਜ ਨੂੰ ਇਨਕਲਾਬੀ ਲਹਿਰ ਨੇ ਜਿਹੜਾ ਹੈਗਾ ਬਾਖੂਬੀ ਲਿਆ।
paash ਨੂੰ ਪਤਾ ਸੀਗਾ ਵੀ ਮੈਨੂੰ ਧਮਕੀ ਆ ਰਹੀਆਂ, ਮੈਨੂੰ ਮਾਰਿਆ ਜਾ ਸਕਦਾ?
ਹਾਂਜੀ ਹਾਂਜੀ, ਇਹ ਤਾਂ ਪਤਾ ਸੀ। ਜ਼ਮੀਨ ਵਾਹੁਣ ਤੋਂ ਪਹਿਲਾਂ ਸਾਡੇ ਚਾਚੇ ਦੇ ਮੁੰਡੇ ਨੂੰ ਧਮਕੀ ਦੇ ਗਏ ਵੀ ਉਹਨਾਂ ਦੀ ਤੁਸੀਂ ਤੂੜੀ ਨਹੀਂ ਚੱਕਣੀ ਇੱਥੋਂ।
ਸਿੱਖੀ ਬਾਰੇ, ਸਿੱਖ ਵਿਚਾਰਧਾਰਾ ਬਾਰੇ paash ਹੁਣੀ ਕਿਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ ਤੁਹਾਡੇ ਨਾਲ?
ਜਿੰਨਾ paash ਗੁਰਬਾਣੀ ਦੇ ਬਾਰੇ ਜਾਣਦਾ ਆ, ਮੇਰਾ ਖਿਆਲ ਉਹਨਾਂ ਭਾਈ ਵੀ ਨਹੀਂ ਜਾਣਦੇ ਹੋਣੇ। ਇਹ ਤਾਂ ਸੋਚ ਹੀ ਨਹੀਂ ਹੈ ਸੀ ਵੀ paash ਲਿਖਣਾ ਬੰਦ ਕਰ ਦੂਗਾ। paash ਹੈ ਹੀ paash, ਇਸੇ ਕਰਕੇ paash ਆ ਵੀ ਉਹ ਕਦੇ ਕਿਸੇ ਧਮਕੀਆਂ ਤੋਂ ਡਰਿਆ ਨਹੀਂ। paash ਤਾਂ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਹੈ ਤੇ paash ਉਹਨਾਂ ਦਾ ਅੱਜ ਤੱਕ ਕੋਈ ਨਾਂ ਨਿਸ਼ਾਨ ਵੀ ਹੈ ਨਹੀਂ, ਕਿਸੇ ਦਾ ਨਾਂ ਨਹੀਂ ਲੈਂਦਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇਸ ਟਾਈਮ ਅਸੀਂ ਤਲਵੰਡੀ ਸਲੇਮ ਖੜੇ ਹਾਂ। ਤਲਵੰਡੀ ਸਲੇਮ ਪੰਜਾਬ ਦਾ ਉਹ ਮਸ਼ਹੂਰ ਪਿੰਡ ਆ ਜਿਹਨੇ paash ਵਰਗੇ ਇੱਕ ਕਵੀ ਨੂੰ ਜਨਮ ਦਿੱਤਾ। ਅੱਜ ਅਸੀਂ ਤਲਵੰਡੀ ਸਲੇਮ paash ਦੇ ਖੇਤ ਖੜੇ ਹਾਂ ਤੇ ਅੱਜ ਆਪਾਂ ਗੱਲਬਾਤ ਕਰਾਂਗੇ avtar paash ਬਾਰੇ। ਤੇ ਇਹ ਜਿਹੜੀ ਮੋਟਰ ਆ, ਇਹ avtar paash ਦੀ ਮੋਟਰ ਆ।
ਮੇਰਾ ਨਾਮ ਸੁਖਵਿੰਦਰ ਸੰਧੂ ਤੇ paash ਮੇਰੇ ਮਾਸੀ ਜੀ ਤੇ ਤਾਇਆ ਜੀ ਦੇ ਲੜਕੇ ਸੀ। ਤੇ 23 ਮਾਰਚ ਸਵੇਰੇ ਅਸੀਂ 8 ਕੁ ਵਜੇ ਇੱਥੇ ਖੂਹ 'ਤੇ ਆਏ ਹਾਂ ਤੇ ਇੱਥੇ ਬੈਠੇ ਸੀਗੇ ਤੇ ਜਿੱਦਾਂ ਜੰਗਲ ਪਾਣੀ ਜਾਣਾ ਸੀ ਤੇ ਮੈਂ ਤੇ paash ਲਾਗੇ ਬੈਠੇ ਸੀ, ਹੰਸਰਾਜ ਥੋੜ੍ਹਾ ਜਿਹਾ ਦੂਰ ਬੈਠਾ ਸੀ। ਤੇ ਜਦੋਂ ਪਿੱਛੋਂ ਮੈਨੂੰ ਸੁਨੇਹਾ ਆ ਗਿਆ ਘਰੋਂ ਤੇ ਮੈਂ ਉਹਨਾਂ ਨੂੰ ਹੰਸਰਾਜ ਦੇ ਜਿਹੜਾ ਡਰਾਈਵਰ ਉਹਨੂੰ ਕਹਿਣਾ ਸੀ ਵੀ ਗੱਡੀ ਲੈ ਕੇ ਆਵੇ ਤੇ paash ਨੇ ਉੱਦਣ ਜਾਣਾ ਸੀ, ਉਹਨਾਂ ਦੀ ਫਲਾਈਟ ਸੀਗੀ।
ਅੱਛਾ, ਇਹ ਜਿਹੜੀ ਮੋਟਰ ਆ ਜੀ ਜਿੱਥੇ ਆਪਾਂ ਦੇਖ ਰਹੇ ਆ, ਇਹ ਖੂਹ ਆ, ਇੱਧਰ ਸਾਰੀ ਮੋਟਰ ਆ।
ਹਾਂਜੀ
ਇਹ ਜਿਹੜੀ ਮੋਟਰ ਆ, ਇਹ ਉਹੀ ਮੋਟਰ ਆ ਜਿੱਥੇ paash ਦੇ ਗੋਲੀਆਂ ਲੱਗੀਆਂ। ਕਿੱਥੇ ਕਿੱਥੇ ਕਿਵੇਂ ਕਿਵੇਂ ਸਾਰਾ ਵਾਕਿਆ ਸੀ ਉਹ ਜ਼ਰੂਰ ਸਮਝਾਓ ਜੀ।
ਠੀਕ ਹੈ। ਇੱਥੋਂ ਲਾਗੇ ਨਾ ਇੱਕ ਤਲਵੰਡੀ ਤੋਂ ਮੀਰਪੁਰ ਨੂੰ ਰਾਹ ਜਾਂਦਾ ਆ ਤੇ ਉਹ ਇੱਥੇ ਸਫੈਦੇ ਹੁੰਦੇ ਸੀ ਕਾਫੀ ਇੱਧਰਲੀ ਸਾਈਡ 'ਤੇ।
ਅੱਛਾ ਜੀ, ਇੱਧਰਲੀ ਸਾਈਡ।
ਉਹ ਰਾਹ ਉੱਥੇ ਆਏ ਰਾਹ ਤੋਂ ਇੱਧਰ ਜਿੱਦਾਂ ਸਫੈਦਿਆਂ ਨਾਲ ਨਾਲ ਲਾ ਕੇ ਨਾ, ਤੇ ਇੱਕ ਇਸ ਕੋਠੇ ਤੋਂ ਇੱਧਰ ਦੀ ਹੋ ਗਿਆ, ਇੱਕ ਇੱਧਰ ਦੀ ਹੋ ਗਿਆ।
ਹਾਂ, ਹੂੰ, ਇੱਧਰ।
ਤੇ paash ਹੁਣੀ ਇੱਥੇ ਬੈਂਚ ਸੀ ਬੈਠਾ ਪਿਆ।
ਅੱਛਾ, ਇਸ ਜਗ੍ਹਾ ਤੇ।
ਹਾਂ, ਇਸ ਕੋਠੇ ਦੇ ਨਾਲ ਬੈਂਚ ਸੀਗਾ। ਬੈਂਚ ਦੇ ਉੱਤੇ ਬੈਠੇ ਹੁੰਦੇ ਆ। ਤੇ ਉਹਨਾਂ ਨੇ ਜਦੋਂ ਆਣ ਕੇ ਇੱਥੇ ਹਮਲਾ ਕੀਤਾ ਤਾਂ ਇੱਥੇ ਗੋਲੀਆਂ ਚਲਾਉਣੇ, ਇਕੱਲੇ ਇਕੱਲੇ ਸਿੰਗਲ ਫਾਇਰ ਕੀਤਾ ਪਹਿਲਾਂ। ਜਿਹੜੇ paash ਦੇ ਮਤਲਬ ਇੱਥੇ ਇੱਕ ਅੰਗੂਠੇ ਲੱਗਾ, ਇੱਧਰ ਢਿੱਡ 'ਚ ਲੱਗਾ, ਇੱਦਾਂ ਕਾਫੀ ਸਿੰਗਲ ਫਾਇਰ ਵੀ ਕਾਫੀ ਲੱਗੇ ਸੀਗੇ।
ਕਿੰਨੇ ਬੰਦੇ ਸੀਗੇ ਜਿਹੜੇ paash ਤੇ ਹਮਲਾ ਕਰਨ ਆਏ ਸੀਗੇ?
ਇਹ ਇੱਥੇ ਜਿਹੜੇ ਦੋ ਪਹੁੰਚੇ ਸੀ, ਇੱਕ ਸਕੂਟਰ ਤੇ ਉੱਥੇ ਮੀਰਪੁਰ ਵਾਲੇ ਰਾਹ ਤੇ ਖੜਾ ਰਹਿ ਗਿਆ ਤੇ ਤਿੰਨ ਬੰਦੇ ਇੱਧਰ ਸੀਗੇ। ਇੱਥੇ ਸਰਕਾਰੀ ਜਿੱਦਾਂ ਕਲੋਨੀ ਵਾਲੀ ਜ਼ਮੀਨ ਸੀਗੀ, ਇੱਥੇ ਸਫੈਦੇ ਸੀਗੇ, ਉਹ ਸਫੈਦਿਆਂ ਦੇ ਵਿੱਚ ਖੜੇ ਰਹੇ ਆ ਵੀ ਬਾਈ ਚਾਂਸ ਮੰਨ ਲਓ ਜੇ ਭੱਜਣਗੇ ਉੱਧਰ ਨੂੰ ਜਾਣਗੇ ਤਾਂ ਅਸੀਂ ਉੱਧਰੋਂ ਅਟੈਕ ਕਰਾਂਗੇ।
ਇੱਧਰਲੀ ਸਾਈਡ। ਜਾਣੀ ਚਾਰੇ ਪਾਸਿਓਂ ਘੇਰਾ ਪਾਇਆ ਹੋਇਆ ਸੀ।
ਘੇਰਾ ਪਾਇਆ ਹੋਇਆ ਸੀਗਾ।
ਜਿਹੜੇ ਫਾਇਰ ਵੱਜੇ avtar paash ਦੇ, ਉਹ ਪਿੱਠ ਪਿੱਛੋਂ ਵੱਜੇ ਆ?
ਇੱਕ ਸਾਈਡ ਤੋਂ ਜਿੱਦਾਂ ਇੱਧਰ ਬੈਠੇ ਸੀਗੇ ਤਾਂ ਇੱਧਰ ਵੱਖੀ 'ਚ ਵੱਜਾ, ਇੱਥੇ ਅੰਗੂਠੇ 'ਚ ਵੱਜਾ, ਇੱਕ ਬੈਕ ਸਾਈਡ ਤੋਂ, ਇੱਕ ਸਾਹਮਣੇ ਇੱਧਰ ਦਿਲ 'ਤੇ ਵੱਜਾ ਹੋਇਆ। ਜਿੱਦਾਂ ਉਹ ਇੱਕ ਨੇ ਉੱਧਰੋਂ ਫਾਇਰ ਕਰਤੀ, ਇੱਕ ਨੇ ਇੱਧਰੋਂ। ਜਿੱਦਾਂ paash ਇੱਥੋਂ ਦੌੜ ਕੇ ਇੱਥੇ ਡਿੱਗ ਪਿਆ ਆ, ਜਿੱਦਾਂ ਤੇ ਅੰਬ ਦਾ ਬੂਟਾ ਆ, ਅੰਬ ਦੇ ਬੂਟੇ ਥੱਲੇ ਡਿੱਗ ਪਿਆ।
ਇੱਧਰ।
ਜਦੋਂ ਇੱਦਾਂ ਡਿੱਗ ਪਿਆ ਤਾਂ ਉਹਨਾਂ ਨੇ ਇੱਥੇ ਰੱਖ ਕੇ, ਧੌਣ ਦੇ ਉੱਤੇ ਰੱਖ ਕੇ ਬਰਸਟ ਪੂਰਾ ਖਾਲੀ ਕੀਤਾ।
ਅੱਛਾ, ਜਿਹੜਾ ਤੁਸੀਂ ਦੇਖ ਰਹੇ ਹੋ ਇਹ ਅੰਬ ਆ, ਇਹ ਜਗ੍ਹਾ ਤੇ paash ਦੇ ਇੱਥੇ ਗੋਲੀਆਂ ਲੱਗੀਆਂ ਤਾਂ paash ਉਹ ਅੰਬ ਕੋਲੇ ਡਿੱਗਿਆ ਹੋਇਆ ਸੀ, ਹੈਂ?
ਤੇ ਹਾਂਜੀ, paash ਅੰਬ ਦੇ ਕੋਲ ਹੋ ਗਿਆ ਸੀ ਤੇ ਹੰਸਰਾਜ ਜਿਹੜਾ ਉਹਦੇ ਪਿੱਛੋਂ ਬਰਸਟ ਮਾਰਿਆ ਤੇ ਉਹ ਥੋੜ੍ਹੇ ਜਿਹੇ ਅੱਗੇ, ਹਾਂਜੀ, ਦੋ ਕਰਮ ਅੱਗੇ ਉੱਥੇ ਡਿੱਗ ਪਿਆ।
ਅੱਛਾ, ਉੱਥੇ।
ਹਾਂ
ਜਿਹੜਾ ਆਹ ਆਪਾਂ ਕੋਠਾ ਦੇਖ ਰਹੇ ਹਾਂ ਜੀ, ਇਹ ਜਿਹੜਾ ਕੋਠਾ ਇਹ ਉਸ ਟਾਈਮ ਦਾ ਹੀ ਆ ਜਦੋਂ avtar paash ਹੋਣੀ ਹੁੰਦੇ ਸੀ, ਵੀ ਉਹਨਾਂ ਸਮਿਆਂ ਦਾ ਬਣਿਆ ਹੋਇਆ?
ਹਾਂਜੀ ਹਾਂਜੀ, ਉਸੇ ਸਮੇਂ ਦਾ ਆਇਆ ਜੀ। ਇਹ ਕੋਠਾ ਆਉਂਦਾ ਹੋਈ ਹੈ। ਇੱਥੇ ਬੈਂਚ ਹੁੰਦਾ ਸੀ, ਰੋਜ਼ ਦੀ ਤਰ੍ਹਾਂ ਇੱਥੇ ਬੈਂਚ 'ਤੇ ਬਹਿੰਦੇ ਹੁੰਦੇ ਸੀਗੇ।
ਅੱਛਾ, ਤੇ ਜਿਹੜੀ ਆਹ ਮੋਟਰ ਆ ਇਹਦੇ ਵਿੱਚ ਫਿਰ ਕੀ ਬਦਲਾਅ ਆਇਆ?
ਹਾਂਜੀ।
ਉਹੀ ਆ ਮੋਟਰ ਜਾਂ ਇਹ ਬਦਲੀ ਆ?
ਨਹੀਂ, ਜਿੱਦਾਂ ਬੋਰ ਪਹਿਲਾਂ ਇੱਧਰ ਹੁੰਦਾ ਸੀ, ਹੁਣ ਇੱਧਰ ਕਰਵਾਇਆ ਹੋਇਆ। ਬਾਕੀ ਸਾਰਾ ਕੁਝ ਉਹੀ ਹੈ, ਚੜਾ ਵੀ ਇਹੀ ਆ। ਤੇ ਉੱਦਾਂ ਇੱਥੇ ਇੱਕ ਕੰਧ ਹੁੰਦੀ ਸੀ, ਜਿਹੜਾ ਪਾਣੀ ਉਹ ਪਰਲੇ ਬੰਨੇ ਨੂੰ ਜਾਂਦਾ ਹੁੰਦਾ ਸੀਗਾ ਉਹਦੇ, ਕਿਉਂ ਉੱਧਰ ਖੱਤੇ ਉੱਚੇ ਸੀਗੇ, ਉਹ ਆੜ ਬਣਾਈ ਹੋਈ ਸੀਗੀ ਤੇ ਇਹਦਾ ਓਹਲਾ ਪੈਂਦਾ ਸੀਗਾ ਤੇ ਓਹਲੇ ਤੋਂ ਇੱਕ, ਹਾਂਜੀ, ਤੇ ਇੱਕ ਜਣਾ ਦੋਨੇ ਬੰਨਿਆਂ ਦੇ ਹੋ ਗਿਆ ਤੇ ਫਿਰ ਇੱਥੇ ਘੇਰ ਲਿਆ ਉਹਨਾਂ ਨੇ।
ਅੱਛਾ, ਇੱਧਰ ਵੀ।
ਹਾਂਜੀ,
ਇਹ ਜਿਹੜਾ ਕਿੰਨੇ ਕਿੱਲੇ ਆ ਜੀ avtar paash ਕੋਲ, ਕਿੰਨੀ ਜ਼ਮੀਨ ਸੀ ਇੱਥੇ ਤੁਸੀਂ ਕਹਿ ਰਹੇ ਸੀ, ਦੱਸਦੇ ਸੀ?
ਇੱਥੇ 8 ਖੇਤ ਆ।
ਅੱਛਾ, 8 ਕਿੱਲੇ ਜ਼ਮੀਨ।
ਹਾਂਜੀ ਹਾਂਜੀ, 8 ਖੇਤ ਆ, ਹਾਂਜੀ।
ਜਦੋਂ avtar paash ਦੇ ਕਤਲ ਹੋਇਆ ਜੀ, ਉਹਨਾਂ ਦੀ ਸ਼ਹੀਦੀ ਹੋਈ avtar paash ਦੀ, ਤਾਂ ਇੱਕ ਚੈਲੰਜ ਆਇਆ ਸੀਗਾ ਕਿ ਇਸ ਜ਼ਮੀਨ ਨੂੰ ਅਸੀਂ ਵਾਹੁਣ ਨਹੀਂ ਦੇਣਾ, ਇਹ ਜ਼ਮੀਨ ਇਦਾਂ ਹੀ ਰਹੂਗੀ। ਤਾਂ ਉਸ ਚੈਲੰਜ ਨੂੰ ਕਿਵੇਂ ਕਬੂਲਿਆ ਗਿਆ ਉਦੋਂ?
ਉਦੋਂ ਇਹ ਹੋਇਆ ਕਿ ਪੰਜਾਬ ਦੀਆਂ ਜਿਹੜੀਆਂ ਵੱਖ-ਵੱਖ ਇਨਕਲਾਬੀ ਜਥੇਬੰਦੀਆਂ ਸੀ, ਉਹਨਾਂ ਨੇ ਚੈਲੰਜ ਨੂੰ ਕਬੂਲ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਇਹ ਜ਼ਮੀਨ ਆ ਜਿਹੜੀ ਵਾਹਾਂਗੇ ਤੇ ਜਿਹੜਾ ਵੀ ਜ਼ਮੀਨ ਵਾਹੁਣ ਤੋਂ ਰੋਕੂਗਾ, ਕਿਉਂਕਿ ਇਹ ਇਕੱਲੀ ਕੋਈ ਜ਼ਮੀਨ ਦਾ ਸਵਾਲ ਨਹੀਂ ਸੀ, ਇਹ paash ਦੀ ਵਿਰਾਸਤ ਦਾ ਸਵਾਲ ਹੈ। ਉਹ ਵਿਰਾਸਤ ਜ਼ਮੀਨ ਦੇ ਰੂਪ ਦੇ ਵਿੱਚ ਵੀ ਹੈ, ਵਿਚਾਰਾਂ ਦੇ ਰੂਪ ਦੇ ਵਿੱਚ ਵੀ ਹੈ, ਉਹ ਉਹਦੀ ਕਵਿਤਾ ਦੇ ਰੂਪ ਦੇ ਵਿੱਚ ਵੀ ਹੈ। ਸੋ ਇਸ ਕਰਕੇ ਇਸ ਇਨਕਲਾਬੀ ਲਹਿਰ ਨੇ ਉਹਨੂੰ ਇੱਕ ਆਪਣਾ ਚੈਲੰਜ ਸਮਝਿਆ ਔਰ ਚੈਲੰਜ ਨੂੰ ਕਬੂਲ ਕੀਤਾ ਔਰ ਜਿਹੜੀ ਜ਼ਮੀਨ ਹੈ ਵਾਹੀ ਗਈ।
ਜੀ, ਆਜੋ ਆਪਾਂ ਗੱਲ ਕਰਦੇ ਕਰਦੇ ਸ਼ਾਮੇ ਚੱਲਦੇ ਹਾਂ। ਅੱਛਾ, ਉਹ ਜਿਹੜਾ ਦੌਰ ਸੀ ਉਹ 88 ਦੇ ਦੌਰ 'ਚ ਹੀ ਫਿਰ ਇਹ ਜ਼ਮੀਨ ਨੂੰ ਵਾਹਿਆ ਗਿਆ ਜੀ?
ਹਾਂਜੀ, ਬਿਲਕੁਲ। paash ਦੇ ਮਰਡਰ ਤੋਂ ਬਾਅਦ ਜਿਹੜੀ ਜ਼ਮੀਨ ਹੈ ਉਹ ਕਿਉਂਕਿ ਮਾਰਚ ਦੇ ਵਿੱਚ ਹੁੰਦਾ, ਉਸ ਤੋਂ ਬਾਅਦ ਕੁਝ ਟਾਈਮ ਇਹ ਖਾਲੀ ਜ਼ਮੀਨ ਪਈ ਰਹੀ। ਲੇਕਿਨ ਫਿਰ ਜਥੇਬੰਦੀਆਂ ਨੇ, ਜਿਹੜੀਆਂ ਖਾਲਿਸਤਾਨੀ ਜਥੇਬੰਦੀਆਂ ਸੀ, ਉਹਨਾਂ ਨੇ ਚੈਲੰਜ ਕੀਤਾ ਕਿ ਅਸੀਂ ਜ਼ਮੀਨ ਨੂੰ ਵਾਹੁਣ ਨਹੀਂ ਦੇਣਾ। ਲੇਕਿਨ ਫਿਰ ਇਨਕਲਾਬੀ ਜਥੇਬੰਦੀਆਂ ਨੇ ਕਿਹਾ ਕਿ ਜ਼ਮੀਨ ਤਾਂ ਇਹ ਵਾਹੀ ਜਾਊਗੀ ਔਰ ਬਕਾਇਦਾ ਉਹਦੀ ਇੱਕ ਡੇਟ ਰੱਖ ਕੇ ਸਮੁੱਚੇ ਪੰਜਾਬ ਦੇ ਵਿੱਚ ਸੱਦਾ ਦਿੱਤਾ ਇਸ ਜ਼ਮੀਨ ਨੂੰ ਵਾਹੁਣ ਦਾ। ਇਹ ਵੀ ਇੱਕ ਦੱਸਣ ਵਾਲੀ ਗੱਲ ਹੈ ਕਿ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਮੈਂ ਮਸਤੂਆਣੇ ਕਾਲਜ ਦਾ ਸਟੂਡੈਂਟ ਸੀਗਾ ਉਸ ਵੇਲੇ।
ਤੁਸੀਂ ਚਸ਼ਮਦੀਦ ਹੋ ਜਾਂ ਉਸ ਵਿੱਚ ਸੀ?
ਮੈਂ ਵਿੱਚ ਸੀਗਾ ਜੀ। ਮੈਂ ਉੱਥੇ ਸਾਡੀ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅਸੀਂ 5-7 ਬੰਦੇ ਆ ਜਿਹੜੇ ਉਹ ਅਸੀਂ ਵਿਸਾਖਾ ਸਿੰਘ ਦੀ ਅਗਵਾਈ ਦੇ ਵਿੱਚ ਉੱਥੋਂ ਆਏ ਤੇ ਉਸ ਵੇਲੇ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚੋਂ ਹਥਿਆਰ ਲੈ ਕੇ ਇੱਥੇ ਪਹੁੰਚੇ ਹੋਏ ਸੀਗੇ। ਘੱਟੋ ਘੱਟ 150 ਬੰਦਾ ਜਿਹੜਾ ਹਥਿਆਰਬੰਦ ਹੋ ਕੇ ਆਇਆ ਔਰ ਬਕਾਇਦਾ ਲਾਇਸੈਂਸਡ ਉਹਨਾਂ ਕੋਲੇ ਅਸਲਾ ਸੀਗਾ ਔਰ ਬਹੁਤ ਸਾਰੇ ਲੋਕ ਆਏ ਔਰ ਜ਼ਮੀਨ ਦਾ ਜਿਹੜਾ ਬਕਾਇਦਾ ਐਲਾਨ ਕਰਕੇ ਉਹ ਕਬਜ਼ਾ ਲਿਆ ਗਿਆ ਤੇ ਜ਼ਮੀਨ ਵਾਹੀ ਗਈ।
ਜਿਹੜੇ avtar paash ਦੇ ਕਾਤਲ ਸੀ, ਕੀ ਉਹਨਾਂ ਵੱਲੋਂ ਕੋਈ ਸੁਨੇਹਾ ਆਇਆ ਫਿਰ ਵੀ ਇਹ ਜ਼ਮੀਨ ਅਸੀਂ ਹੁਣ ਵਾਹੁਣ ਨਹੀਂ ਦੇਣੀ, ਤੁਸੀਂ ਆਇਓ ਨਾ?
ਪਹਿਲਾਂ ਉਹ ਕਹਿੰਦੇ ਰਹੇ, ਲੇਕਿਨ ਉਸ ਦਿਨ ਮੌਕੇ ਤੇ ਕੋਈ ਆਇਆ ਨਹੀਂ ਹੈ ਤੇ ਨਾ ਹੀ ਕਿਸੇ ਨੇ ਮੁੜ ਕੇ ਇਸ ਜ਼ਮੀਨ ਨੂੰ ਜਿਹੜਾ ਛੇੜਨ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਜ ਵੀ ਉਹ ਜ਼ਮੀਨ ਹੈ ਜਿਹੜੀ paash ਦੇ ਪਰਿਵਾਰ ਦੇ ਕਬਜ਼ੇ ਦੇ ਹੇਠ ਹੈ। ਤੇ ਮਤਲਬ ਇਹ ਇੱਕ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਜਿਵੇਂ ਦੁਨੀਆ ਦੇ ਵਿੱਚ ਦੇਖਿਆ ਕਿ ਜਦੋਂ ਕੋਈ ਵੱਡੇ ਰਾਈਟਰ, ਵੱਡੇ ਕਲਾਕਾਰ ਮਰਦੇ ਆ ਤਾਂ ਅਸੀਂ ਉਹਨਾਂ ਦੀਆਂ ਚੀਜ਼ਾਂ ਦੀ ਵਿਰਾਸਤ ਨੂੰ ਸਾਂਭਦੇ ਹਾਂ। ਸੋ ਇਹ ਜਿਹੜੀ paash ਦੀ ਜ਼ਮੀਨ ਦੀ ਵਿਰਾਸਤ ਸੀ ਔਰ ਉਹ ਜ਼ਮੀਨ ਜਿਹਦੇ ਲਈ ਜਿਹੜਾ ਜਿਹਨੂੰ ਕਿਹਾ ਜਾਂਦਾ ਕਿ ਖੇਤਾਂ ਦਾ ਪੁੱਤ paash, paash ਦੀ ਪਹਿਚਾਣ ਹੀ ਖੇਤਾਂ ਦੇ ਪੁੱਤ ਹੈ। ਸੋ ਉਸ ਖੇਤਾਂ ਦੇ ਪੁੱਤ ਦੇ ਜੇ ਕੋਈ ਆਪਣੇ ਖੇਤ ਦੱਬਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਉਹਨੂੰ ਉਹਦੇ ਵਿੱਚ ਵੜਨ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਤਾਂ ਉਸ ਚੈਲੰਜ ਨੂੰ ਇਨਕਲਾਬੀ ਲਹਿਰ ਨੇ ਜਿਹੜਾ ਹੈਗਾ ਬਾਖੂਬੀ ਲਿਆ ਔਰ ਕਾਮਯਾਬੀ ਨਾਲ ਉਸ ਚੈਲੰਜ ਨੂੰ ਉਹਨਾਂ ਦੇ ਨੂੰ ਤੋੜਿਆ।
ਜੀ, ਜਦੋਂ avtar paash ਦਾ ਕਤਲ ਹੁੰਦਾ ਜੀ, ਉਸ ਤੋਂ ਬਾਅਦ ਪਰਿਵਾਰ ਦੇ ਲਈ ਇੱਕ ਵੱਡਾ ਥ੍ਰੈਟ ਸੀ, ਪਰਿਵਾਰ ਨੂੰ ਧਮਕੀਆਂ ਵੀ ਆਉਂਦੀਆਂ ਹੋਣੀਆਂ। ਕਿਹੋ ਜਿਹਾ ਮਾਹੌਲ ਸੀ ਉਦੋਂ ਪਰਿਵਾਰ ਲਈ, ਕਿਹੋ ਜਿਹਾ ਉਹ ਸਮਾਂ ਸੀਗਾ?
ਉਦੋਂ ਇੱਦਾਂ ਸੀ ਵੀ ਅਸੀਂ ਸਾਰੇ, ਮੈਂ ਤਾਂ ਰੇਲ ਕੋਚ ਫੈਕਟਰੀ 'ਚ ਕੰਮ ਕਰਦਾ ਸੀ, ਅਸੀਂ ਉੱਥੇ ਚਲੇ ਗਏ ਅਤੇ ਮੇਰੇ ਇੱਥੇ ਬੀਜੀ, ਪਾਪਾ ਜੀ ਅਤੇ ਭਾਣਜੀ ਇਹ ਰਹਿੰਦੇ ਹੋਏ ਸੀ। ਅਤੇ ਉਦੋਂ ਇਹਨਾਂ ਨੇ ਅਸੀਂ ਜਿੱਦਾਂ ਪਹਿਲਾਂ ਸਾਡੇ ਲਾਗੇ ਮੀਰਪੁਰ ਰਿਸ਼ਤੇਦਾਰ ਆ, ਉੱਥੇ ਪਸ਼ੂ ਅਸੀਂ ਛੱਡ ਆਉਂਦੇ ਸੀ। ਉਹ ਟੈਰਰਿਸਟਾਂ ਉੱਥੇ ਹੀ ਜਾ ਕੇ ਉਹਨਾਂ ਨੂੰ ਕਹਿ ਕੇ ਆਏ ਵੀ ਤੁਸੀਂ ਇਹਨਾਂ ਦੇ ਪਸ਼ੂ ਛੱਡ ਕੇ ਆਓ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦੇਣਾ ਹੈ।
ਅੱਛਾ।
ਹਾਂਜੀ, ਅਤੇ ਬਾਅਦ ਵਿੱਚ ਉਹ ਸਾਡੇ ਪਸ਼ੂ ਇੱਥੇ ਛੱਡ ਕੇ ਚਲ ਗਏ ਆ। ਅਤੇ ਫਿਰ ਜਦੋਂ ਜ਼ਮੀਨ ਵਾਹੀ ਹੈ ਜਿਸ ਦਿਨ, ਉਸ ਦਿਨ ਸਾਰੇ ਜਿੰਨੇ ਸਾਥੀ ਆਏ ਸੀ, ਪਿੰਡ ਦੇ ਵਿੱਚ ਰੈਲੀ ਕੀਤੀ ਗਈ। ਪਿੰਡ ਦੇ ਵਿੱਚ ਉਹ ਥਾਂ 'ਤੇ ਜਿੱਥੇ ਕਿ ਉਹਨਾਂ ਦੇ ਹਮਾਇਤੀ ਰਹਿੰਦੇ ਸੀ, ਉੱਥੇ ਖੜ੍ਹੇ ਹੋ ਕੇ ਵੀ ਉਹ ਕਿਹਾ ਵੀ ਜੇ ਇਸ paash ਦੇ ਪਰਿਵਾਰ ਨੂੰ ਕਿਸੇ ਨੇ ਵੀ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਆਪਣਾ ਪੜਿਆ ਵਿਚਾਰ ਲਵੇ।
ਉਸ ਤੋਂ ਬਾਅਦ ਤਾਂ ਨਹੀਂ ਫਿਰ ਕੋਈ ਇੱਦਾਂ ਦੀ ਧਮਕੀ?
ਉਸ ਤੋਂ ਬਾਅਦ 'ਚ ਕੋਈ ਗੱਲ ਨਹੀਂ ਹੋਈ, ਬਿਲਕੁਲ ਠੀਕ ਠਾਕ ਸਾਰੇ ਰਹਿੰਦੇ ਰਹੇ। ਪਹਿਲੇ ਦਿਨਾਂ ਵਿੱਚ ਜ਼ਰੂਰ ਸੀ ਵੀ ਇੱਥੇ ਘਰ ਵਿੱਚ ਸਾਨੂੰ ਰਹਿਣਾ ਮੁਸ਼ਕਿਲ ਆ, ਕੋਈ ਕਿਸੇ ਨੂੰ ਅਫਵਾਹਾਂ ਵੀ ਲੋਕੀ ਫੈਲਾ ਦਿੰਦੇ ਸੀ, ਪਰ ਇਹ ਸੱਚ ਵੀ ਸੀਗਾ। ਅਤੇ ਇੱਥੇ ਜਦੋਂ ਜ਼ਮੀਨ ਵਾਹੁਣ ਤੋਂ ਪਹਿਲਾਂ ਸਾਡੇ ਚਾਚੇ ਦੇ ਮੁੰਡੇ ਨੂੰ ਧਮਕੀ ਦੇ ਗਏ ਵੀ ਉਹਨਾਂ ਦੀ ਤੁਸੀਂ ਤੂੜੀ ਨਹੀਂ ਚੱਕਣੀ ਇੱਥੋਂ।
ਪਰ ਇਹਦੇ ਬਾਵਜੂਦ ਵੀ ਸਾਡੇ ਸਾਰੇ ਪਰਿਵਾਰਕ ਮੈਂਬਰ ਸੀ ਇਕੱਠੇ ਰਹੇ ਆ ਤੇ ਉਹਨਾਂ ਰਲ ਮਿਲ ਕੇ ਕੀਤਾ। ਹਾਂਜੀ।
ਕੀ paash ਨੂੰ ਪਤਾ ਸੀਗਾ ਵੀ ਮੈਨੂੰ ਧਮਕੀ ਆ ਰਹੀਆਂ, ਮੈਨੂੰ ਮਾਰਿਆ ਜਾ ਸਕਦਾ?
ਹਾਂਜੀ ਹਾਂਜੀ, ਇਹ ਤਾਂ ਪਤਾ ਸੀ।
ਇੰਨੀ ਬੇਪਰਵਾਹੀ ਕਿਉਂ ਲੱਗਦਾ ਕਿ paash ਦੇ ਸੁਭਾਅ ਦੀ ਸੀ ਇਹ, ਜਾਂ ਉਸ ਦਿਨ ਵੈਸੇ ਹੀ ਉਹਨੂੰ ਪਤਾ ਹੀ ਨਹੀਂ ਲੱਗਿਆ?
ਨਹੀਂ, ਇੱਦਾਂ ਸੀ ਵੀ ਪਹਿਲਾਂ ਤਾਂ paash ਥੋੜ੍ਹਾ ਚਿਰ ਅੰਡਰਗਰਾਊਂਡ ਵੀ ਰਿਹਾ, ਬਾਅਦ ਵਿੱਚ ਪਤਾ ਨਹੀਂ ਕਿਵੇਂ ਹੋਏ ਤਾਂ ਉਹ ਫਿਰ ਆਉਣ ਜਾਣ ਲੱਗ ਪਿਆ ਪਬਲਿਕਲੀ ਵੀ। ਤੇ ਪਹਿਲਾਂ ਤਾਂ ਜਿੱਦਾਂ ਇੱਕ ਦਿਨ ਪਹਿਲਾਂ ਉਦੋਂ ਵੀ 22 ਮਾਰਚ ਨੂੰ ਵੀ ਇਸ ਸਾਈਡ ਤੋਂ ਬੰਦੇ ਆਏ ਸੀਗੇ।
ਅੱਛਾ।
ਤੇ ਪਰ ਉਹ ਜਿੱਦਾਂ ਤਿੰਨ ਜਾਣੇ ਸੀਗੇ ਤੇ ਸਾਡੇ ਕਿਸੇ ਨੇ ਦੱਸਿਆ ਵੀ ਬੰਦੇ ਫਿਰਦੇ ਆ, ਉਹ ਪਤਾ ਨਹੀਂ ਕਿਵੇਂ ਇੱਥੇ ਸਾਰਾ ਪਰਿਵਾਰ ਸੀਗਾ ਤੇ ਉੱਧਰੋਂ ਮੁੜ ਗਏ ਸੀ ਵਾਪਸ। ਤੇ ਬਾਅਦ ਵਿੱਚ ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਇਹ ਬੰਦੇ ਇੱਦਾਂ ਫਿਰਦੇ ਆ, ਜਦੋਂ ਅਸੀਂ ਉਹਨਾਂ ਦੇ ਘਰ ਪੁੱਛਣ ਗਏ, ਉਹ ਕਹਿੰਦੇ ਨਹੀਂ, ਸਾਡੀ ਕੁੜੀ ਦਾ ਵਿਆਹ ਸੀਗਾ, ਉਹਦਾ ਮਤਲਬ ਅਸੀਂ ਰਿਸ਼ਤਾ ਹੋਰ ਥਾਂ ਕੀਤਾ, ਹੋ ਸਕਦਾ ਉਹ ਹੋਣ।
ਅੱਛਾ।
ਫਿਰ ਮੁੱਕਰ ਗਏ ਸੀ, ਪਰ ਸਾਨੂੰ ਪੱਕਾ ਪਤਾ ਦੂਜੇ ਦਿਨ ਦਾ ਪਤਾ ਲੱਗ ਗਿਆ ਵੀ ਉਹੀ ਬੰਦੇ ਹੋਣਗੇ ਇਹ।
ਅੱਛਾ। ਪੰਜਾਬ ਲਈ paash ਇੱਕ ਵੱਡਾ ਪੰਜਾਬ ਦੇ ਨੌਜਵਾਨਾਂ ਲਈ ਆਈਕਨ ਆ। ਪਿੰਡ ਵਿੱਚ avtar paash ਕਿਹੋ ਜਿਹਾ ਸੀਗਾ ਜੋ ਤੁਸੀਂ ਨੇੜੇ ਤੋਂ ਦੇਖਿਆ?
ਮੈਂ ਤਾਂ ਇੱਦਾਂ ਯਾਰੀ ਦੋਸਤੀ ਵਾਂਗੂ ਸੀ, ਭਰਾ ਦੇ ਤੌਰ 'ਤੇ ਵੀ, ਕਿਉਂਕਿ ਮੈਨੂੰ ਉਦੋਂ ਕੋਈ ਇੱਦਾਂ ਲਿਟਰੇਚਰ ਦੀ ਸਮਝ ਹੈ ਨਹੀਂ ਸੀਗੀ। ਪਰ ਇੱਦਾਂ ਸੀ ਵੀ ਜਦੋਂ 1972 'ਚ paash ਨੇ ਸਿਆੜ ਪੇਪਰ ਸ਼ੁਰੂ ਕੀਤਾ, ਮੈਂ 12 ਸਾਲ ਦਾ ਸੀ, ਅਤੇ ਉਹਨਾਂ ਨੇ ਪਹਿਲਾ ਪੇਪਰ ਮੈਨੂੰ ਆਣ ਕੇ ਦੇਣਾ, ਅਤੇ ਉਦੋਂ ਤੋਂ ਲੈ ਕੇ ਮੈਨੂੰ ਤਾਂ ਪੜ੍ਹਨ ਦੀ ਚੇਟਕ ਲੱਗੀ ਸੀਗੀ।
ਅੱਛਾ। avtar paash ਨਾਲ ਤੁਹਾਡੀਆਂ ਕਾਫੀ ਯਾਦਾਂ ਵੀ ਹੋਣਗੀਆਂ ਜੀ। ਜਦੋਂ avtar paash ਬਾਰੇ ਗੱਲ ਕਰਦਾ ਕੋਈ ਵੀ ਤਾਂ ਅਕਸਰ ਤੁਹਾਡੇ ਨਾਲ ਗੱਲ ਜ਼ਰੂਰ ਹੁੰਦੀ ਆ ਕਿ avtar paash ਬਾਰੇ ਤੁਸੀਂ ਜ਼ਰੂਰ ਕੁਛ ਨਾ ਕੁਛ ਦੱਸੋ।
ਹਾਂਜੀ ਹਾਂਜੀ ਹਾਂਜੀ। ਇਸ ਤਰ੍ਹਾਂ ਸੀ ਵੀ paash ਨਾਲ ਮੇਰਾ ਸੰਬੰਧ ਤਾਂ ਪਹਿਲਾਂ ਤਾਂ ਭਰਾਵਾਂ ਵਾਲਾ ਹੀ ਸੀਗਾ, ਅਤੇ ਬਾਅਦ ਵਿੱਚ paash ਲਿਟਰੇਚਰ ਪੜ੍ਹਨਾ ਸ਼ੁਰੂ ਕੀਤਾ, ਅਤੇ 1988 ਵਿੱਚ ਮੈਨੂੰ paash ਦੀਆਂ ਸਾਰੀਆਂ ਕਵਿਤਾਵਾਂ ਮੂੰਹ ਜ਼ਬਾਨੀ ਯਾਦ ਸੀਗੀਆਂ, ਕਿਉਂਕਿ ਮੈਂ ਇੱਦਾਂ ਵੀ paash ਜਿੱਦਾਂ ਲਿਖਦਾ ਸੀ ਉਹਦੀ ਲਿਖਾਈ ਦੀ ਵੀ ਮੈਂ ਉਹੀ ਨਕਲ ਕਰਦਾ ਹੁੰਦਾ ਸੀ, ਅਤੇ ਅੱਜ ਕੱਲ੍ਹ ਵੀ ਮੈਂ ਤਕਰੀਬਨ paash ਵਰਗਾ ਹੀ ਲਿਖਦਾ ਹਾਂ, ਅਤੇ ਉੱਦਾਂ ਲਿਖਦਾ ਨਹੀਂ ਪਰ ਲਿਖਾਈ ਜ਼ਰੂਰ ਹੈ।
ਅੱਛਾ। ਅੱਛਾ, ਲਿਖਣ ਦੀ ਮਤਲਬ ਉਹਦਾ ਡਿਜ਼ਾਈਨ ਜਿਹੜਾ ਅੱਖਰਾਂ ਦਾ ਉਹ।
ਹਾਂਜੀ ਹਾਂਜੀ, ਬਿਲਕੁਲ ਉਹੀ। ਹਾਂਜੀ, ਸਾਡੇ ਇੱਦਾਂ ਸੀ ਵੀ ਭਾਜੀ ਹੁਣਾਂ ਦੇ ਮਾਸਟਰ ਜੀ ਦਾ, paash ਦਾ ਅਤੇ ਮੇਰਾ, ਸਾਡਾ ਹੈਂਡ ਰਾਈਟਿੰਗ ਇੱਕੋ ਹੀ ਆਈ ਆ।
ਅੱਛਾ।
ਹਾਂਜੀ
avtar paash ਕਹਿੰਦੇ ਪੜ੍ਹਦੇ ਬਹੁਤ ਜ਼ਿਆਦਾ ਸੀਗੇ, ਕਿੰਨਾ ਕੁ ਟਾਈਮ ਪੜ੍ਹਦੇ ਰਹਿੰਦੇ?
ਹਾਂਜੀ। ਮੈਂ ਤੇ ਇਸ ਤਰ੍ਹਾਂ ਵੀ ਜਿੱਦਾਂ ਸਾਡੇ ਘਰ ਇਕੱਠੇ ਹੀ ਸੀ ਅਤੇ ਵਿੱਚ ਛੋਟੀ ਜਿਹੀ ਕੰਧ ਸੀ ਜਿੱਦਾਂ ਪੌੜੀਆਂ ਦੇ ਕੋਲ, ਅਤੇ ਜਦੋਂ ਮੈਂ ਉਹਦੇ ਕੋਠੇ 'ਤੇ ਸੌਣਾ ਅਤੇ ਉਹ ਜਦ ਥੱਲੇ ਉਹਨਾਂ ਨੂੰ ਇਹ ਆਦਤ ਸੀ ਵੀ ਰੇਡੀਓ ਨਾਲ ਚੱਲਦਾ ਰੱਖਣਾ, ਅਤੇ ਤਕਰੀਬਨ ਜਦੋਂ ਉਦੋਂ ਪ੍ਰੋਗਰਾਮ ਹੁੰਦਾ ਲਿਮਟਿਡ ਹੁੰਦਾ ਵੀ ਇੰਨੇ ਵਜੇ ਬੰਦ ਹੋ ਜਾਣਾ, ਜਦੋਂ ਬੰਦ ਹੋ ਜਾਣਾ ਕਈ ਵਾਰ paash ਨੇ ਸੌਣਾ ਤਾਂ ਮੈਂ ਦੇਖਿਆ ਵੀ 1-2 ਘੰਟੇ ਮਸਾਂ ਸੌਂਦਾ ਹੁੰਦਾ ਸੀ, ਅਤੇ ਤਕਰੀਬਨ ਪੜ੍ਹਦੇ ਰਹਿੰਦੇ ਸੀ।
ਅੱਛਾ।
ਅਤੇ paash ਨੇ ਆਮ ਵੀ ਮੈਨੂੰ ਵੀ ਕਿੱਦਾਂ ਮੇਰਾ ਦਾਗਸਤਾਨ ਅਤੇ ਮਾਂ ਮੈਕਸਮ ਗੋਰਕੀ ਦੀ, ਇੱਦਾਂ ਦੀਆਂ ਕਿਤਾਬਾਂ ਕਾਫੀ ਲਿਆ ਕੇ ਦਿੱਤੀਆਂ, ਅਤੇ ਫਿਰ ਉਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ ਸੀ। ਹਾਂਜੀ।
ਸਿੱਖੀ ਬਾਰੇ, ਸਿੱਖ ਵਿਚਾਰਧਾਰਾ ਬਾਰੇ paash ਹੁਣੀ ਕਿਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ ਤੁਹਾਡੇ ਨਾਲ? ਜਿਵੇਂ ਦੋਸ਼ ਲੱਗਦਾ ਨਾ paash ਤੇ ਕਿ ਉਹ ਸਿੱਖ ਵਿਰੋਧੀ ਸੀ।
ਵੈਸੇ ਇਹ ਤਾਂ ਹੁਣ ਕਹਿਣ ਵਾਲਿਆਂ ਨੂੰ ਸਮਝ ਉਹਨਾਂ ਦੀ ਸੋਚ ਕਿਵੇਂ ਆ। paash ਨੇ ਤਾਂ ਜਿੰਨਾ paash ਗੁਰਬਾਣੀ ਦੇ ਬਾਰੇ ਜਾਣਦਾ ਆ, ਮੇਰਾ ਖਿਆਲ ਉਹਨਾਂ ਭਾਈ ਵੀ ਨਹੀਂ ਜਾਣਦੇ ਹੋਣੇ।
paash ਨੇ ਗੁਰਬਾਣੀ ਦਾ ਸਾਰੇ ਜਿੱਦਾਂ ਐਂਟੀ 47 ਫਰੰਟ ਜਿਹੜੇ ਪੇਪਰ ਕੱਢਿਆ, ਉਹਦੇ ਵਿੱਚ ਸਾਰੇ ਤੁਕਾਂ ਹੀ paash ਨੇ ਗੁਰਬਾਣੀ ਵਿੱਚੋਂ ਲੈ ਕੇ ਕੀਤੀਆਂ ਹੋਈਆਂ। paash ਨੂੰ ਗੁਰਬਾਣੀ ਬਾਰੇ ਤੇ ਆ ਭੂਗੋਲ ਸ਼ਾਸਤਰ ਸਾਰੇ ਬਾਰੇ ਬਹੁਤ ਜ਼ਿਆਦਾ ਨੌਲੇਜ ਸੀਗਾ। paash ਨੇ ਤਾਂ ਖੁਦ ਇੱਕ ਦੂਰਬੀਨ ਬਣਾਈ ਹੋਈ ਸੀ, ਜਿਨ੍ਹਾਂ ਨਾਲ ਉਹ ਆਕਾਸ਼ ਵਿੱਚ ਜਿੱਦਾਂ ਰਾਸ਼ੀਆਂ ਨਹੀਂ ਹੁੰਦੀਆਂ, ਉਹਨਾਂ ਬਾਰੇ ਅਧਿਐਨ ਕਰਦੇ ਹੁੰਦੇ ਸੀਗੇ। ਤੇ paash ਦੀ ਉਹ ਤੁਹਾਡੀ ਰਾਸ਼ੀ ਕੀ ਕਹਿੰਦੀ ਹੈ, ਉਹਦੇ ਕਿਤਾਬ ਵਿੱਚ ਤਕਰੀਬਨ ਸਾਰਾ ਹੀ ਹੈ।
ਜਦੋਂ paash ਦੇ ਆਖਰੀ ਦਿਨ ਸੀਗੇ ਜੀ, ਕੁਝ ਘਟਨਾਵਾਂ ਯਾਦ ਹੋਣਗੀਆਂ ਤੁਹਾਨੂੰ ਆਖਰੀ ਦਿਨਾਂ ਦੇ ਵਿੱਚ, paash ਨਾਲ ਬਿਤਾਏ ਹੋਏ ਦਿਨ, ਕੁਝ ਯਾਦਾਂ?
paash ਨੇ ਜਿੱਦਾਂ ਜੈਮਲ ਪੱਡੇ ਨੂੰ ਜਿਸ ਦਿਨ ਕਤਲ ਹੋਇਆ ਤੇ paash ਨੇ, ਅਸੀਂ ਕੋਠੇ 'ਤੇ ਬੈਠੇ ਸੀ ਤੇ paash ਮੈਨੂੰ ਨੌਚੀ ਲਾਮ ਕਹਿੰਦੇ ਸੀ, ਕਹਿੰਦੇ ਨੌਚੀ ਲਾਮਾ, ਹੁਣ ਕਹਿੰਦੇ ਆਪਣੇ ਤੇ ਹਮਲਾ ਹੋਣਾ ਸ਼ੁਰੂ ਹੋ ਗਿਆ।
ਅੱਛਾ।
ਜਦੋਂ ਜੈਮਲ ਪੱਡੇ ਦੇ ਹੋਇਆ ਤੇ ਉਦੋਂ ਥੋੜ੍ਹੇ ਦਿਨਾਂ ਬਾਅਦ ਫਿਰ paash ਤੇ ਹੋ ਗਿਆ ਸੀ। ਹਾਂਜੀ।
paash ਨੇ ਕਦੇ ਤੁਹਾਡੇ ਕੋਲੇ ਇਦਾਂ ਦਾ ਜ਼ਿਕਰ ਕੀਤਾ ਵੀ ਹਾਂ ਵੀ ਮੈਨੂੰ ਹੁਣ ਐਦਾਂ ਬਚ ਜਾਣਾ ਚਾਹੀਦਾ ਜਾਂ ਮੈਨੂੰ ਹਲੇ ਲਿਖਣਾ ਬੰਦ ਕਰ ਦੇਣਾ ਚਾਹੀਦਾ, ਮੇਰੇ ਤੇ ਹਮਲਾ ਹੋ ਸਕਦਾ?
ਨਹੀਂ ਨਹੀਂ ਨਹੀਂ, paash ਇਹ ਤਾਂ ਸੋਚ ਹੀ ਨਹੀਂ ਹੈ ਸੀ ਵੀ paash ਲਿਖਣਾ ਬੰਦ ਕਰ ਦੂਗਾ। paash ਹੈ ਹੀ paash ਇਸੇ ਕਰਕੇ paash ਆ ਵੀ ਉਹ ਕਦੇ ਕਿਸੇ ਧਮਕੀਆਂ ਤੋਂ ਡਰਿਆ ਨਹੀਂ। ਦੂਜੀ ਗੱਲ ਇਹ ਵੀ paash ਨੇ ਜਦੋਂ ਇੱਥੇ ਇੱਕ ਵਾਰੀ ਸਾਡੇ ਲਾਗੇ ਬੀਬੀ ਸਦੀ ਆ, ਉੱਥੇ ਭਿੰਡਰਾਂ ਵਾਲਾ ਆਇਆ ਸੀਗਾ ਤੇ ਉੱਥੇ ਸਾਡੇ ਲਾਗਲਾ ਪਿੰਡ ਆ ਤੇ ਇਹ ਖਾਲਿਸਤਾਨੀ ਹੁੰਦਾ ਸੀ ਇੱਕ, ਤੇ ਉੱਥੇ ਮੀਟਿੰਗ ਵਿੱਚ ਉਹਨਾਂ ਨੇ ਕਿਹਾ ਵੀ ਜਿੰਨਾ ਚਿਰ paash ਇੱਥੇ ਸਾਡੇ ਰਾਹ ਵਿੱਚ ਆ ਤੇ ਓਨਾ ਚਿਰ ਸਾਡੀ ਲਹਿਰ ਇੱਥੇ ਅੱਗੇ ਨਹੀਂ ਵੱਧ ਸਕਦੀ, paash ਰਾਹ ਦਾ ਰੋੜਾ, ਇਹਨੂੰ ਹਟਾਉਣਾ ਪੈਣਾ। ਤੇ ਉਦੋਂ ਬਾਅਦ ਵਿੱਚ ਉਸ ਮੀਟਿੰਗ ਵਿੱਚ ਕੋਈ ਬੰਦਾ ਸੀ, ਉਹਨੇ ਸਾਨੂੰ ਸਾਰਾ ਕੁਝ ਦੱਸਤਾ। ਫਿਰ ਅਸੀਂ ਤਕਰੀਬਨ ਮਹੀਨਾ ਇੱਕ ਕਦੇ ਇੱਥੇ ਖੂਹ 'ਤੇ ਸੌਣਾ, ਥਾਂ ਬਦਲ ਬਦਲ ਕੇ ਸੌਂਦੇ ਰਹੇ, ਕਦੇ ਕੋਠੇ ਉੱਤੇ ਚੜ੍ਹ ਕੇ ਸੌਣਾ।
ਅੱਛਾ।
ਹਾਂਜੀ, ਇੱਦਾਂ ਬਚਾਅ ਕਰਦੇ ਰਹੇ ਸੀ।
ਲੋਕਾਂ ਦੇ ਦਿਲਾਂ ਦੇ ਵਿੱਚ paash ਤਾਂ ਹਲੇ ਜਿੰਦਾ, ਤੁਹਾਨੂੰ ਕੀ ਲੱਗਦਾ ਕੀ paash ਰਾਹ ਦਾ ਰੋੜਾ ਜਿਹੜਾ ਉਹਨਾਂ ਨੂੰ ਲੱਗਦਾ ਸੀ, paash ਹਟ ਗਿਆ?
ਨਹੀਂ, paash ਤਾਂ ਉਦੋਂ ਜ਼ਿਆਦਾ ਉੱਭਰਿਆ। paash ਤਾਂ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਹੈ ਤੇ paash ਉਹਨਾਂ ਦਾ ਅੱਜ ਤੱਕ ਕੋਈ ਨਾਂ ਨਿਸ਼ਾਨ ਵੀ ਹੈ ਨਹੀਂ, ਕਿਸੇ ਕੋ ਨਾਂ ਨਹੀਂ ਲੈਂਦਾ paash ਦਾ। ਤਾਂ ਹੁਣ ਜਿੱਦਾਂ ਤੁਸੀਂ ਆਏ ਆ, ਮੇਰਾ ਖਿਆਲ ਰੋਜ਼ ਹੀ ਸਾਡੇ ਕੋਲ ਕੋਈ ਨਾ ਕੋਈ ਆਉਂਦਾ ਰਹਿੰਦਾ ਤੇ paash ਦੇ ਕਰਕੇ ਸਾਡੇ ਉਹਨਾਂ ਲੋਕਾਂ ਨਾਲ ਵਾਕਫੀ ਹੋਈ ਜਿਹਨਾਂ ਨੂੰ ਅਸੀਂ ਕਦੇ ਦੇਖਣਾ ਵੀ ਨਹੀਂ ਸੀ। ਹਾਂਜੀ
ਜਦੋਂ paash ਦੀ ਹਲੇ ਮੌਤ ਨਹੀਂ ਹੋਈ ਸੀ, paash ਤੁਹਾਡੇ ਨਾਲ ਆਮ ਵਾਂਗ ਵਿਚਰਦਾ ਸੀ, ਮੌਤ ਹੋਣ ਤੋਂ ਬਾਅਦ ਕੀ ਕੁਝ ਵੱਖਰਾ ਲੱਗਿਆ ਕਿ ਹਾਂ ਯਾਰ paash ਤਾਂ ਕੁਝ ਹੋਰ ਦੁਨੀਆ ਦਾ ਬੰਦਾ ਸੀ, ਕੁਝ ਹੋਰ ਜ਼ਿਆਦਾ ਵੱਡਾ ਸੋਚਦਾ ਸੀ?
ਹਾਂਜੀ ਹਾਂਜੀ ਹਾਂਜੀ। ਇਹ ਅਸਲ 'ਚ ਸਾਨੂੰ paash ਦੇ ਬਾਰੇ paash ਦੇ ਮਰਨ ਤੋਂ ਬਾਅਦ ਹੀ ਜ਼ਿਆਦਾ ਪਤਾ ਲੱਗਾ। ਪਹਿਲਾਂ ਪਰ ਇੱਦਾਂ ਸੀ ਜੋ ਵੀ ਕਵਿਤਾਵਾਂ ਹੁੰਦੀਆਂ ਮੈਂ ਪੜ੍ਹਦਾ ਹੁੰਦਾ ਸੀ, ਪਰ ਉਦੋਂ ਸਮਝ ਨਹੀਂ ਸੀ ਹੁੰਦੀ ਕੋਈ। ਹਾਂਜੀ, ਤੇ
ਕਈ ਵਾਰੀ ਕਹਿੰਦੇ ਨਾ ਵੀ ਵਿਛੜਨ ਦਾ ਸਮਾਂ ਮਿਲਣ ਦਾ ਵੀ ਹੁੰਦਾ।
ਹਾਂਜੀ ਹਾਂਜੀ, ਪਰ ਇੱਦਾਂ ਜਦੋਂ paash ਨੇ ਇੱਥੇ ਕੋਲ ਹੁੰਦਾ ਸੀ, ਸਾਨੂੰ ਐਂ ਹੁੰਦਾ ਨਹੀਂ ਸੀ ਵੀ ਅਸੀਂ ਉਹਨਾਂ 'ਤੇ ਡਿਪੈਂਡ ਹੀ ਉਹਨਾਂ 'ਤੇ ਸੀ, ਵੀ ਸਾਨੂੰ ਐਂ ਲੱਗਦਾ ਸੀ ਵੀ ਬਸ paash ਆ ਤਾਂ ਅਸੀਂ ਹੈਗੇ ਹਾਂ।
ਅੱਛਾ।
ਤੇ ਮੁੜ ਕੇ ਵੀ ਜਦੋਂ paash ਦੀ ਡੈਥ ਹੋਈ ਆ ਤੇ ਉਹ ਤਾਂ ਐਂ ਲੱਗਦਾ ਸੀ ਵੀ ਅਸੀਂ ਮੁੜ ਕੇ ਜੀ ਨਹੀਂ ਸਕਣਾ।
ਹੂੰ।
ਕਾਫੀ ਟਾਈਮ ਮਤਲਬ ਉਹ ਸਦਮੇ 'ਚ ਰਿਹਾ ਪਰਿਵਾਰ ਵੀ, ਕਹਿੰਦੇ ਬਹੁਤ ਸਾਰੇ ਲੋਕ ਵੀ ਇਦਾਂ ਸਦਮੇ 'ਚ ਗਏ ਹਨਾ।
ਨਹੀਂ, ਸਦਮਾ ਤੇ ਸਾਨੂੰ ਹੁਣ ਤੱਕ ਵੀ ਹੈਗਾ, ਪਰ paash ਦਾ ਜਿੱਦਾਂ ਮਾਣ ਲੋਕੀ ਕਰ ਰਹੇ ਆ, ਜਿੱਦਾਂ ਉਹਦਾ ਨਾਂ ਆ, ਵੀ ਸਾਨੂੰ ਹੁਣ ਨਹੀਂ ਲੱਗਦਾ ਵੀ paash ਵੀ ਕਿਤੇ ਸਾਡੇ ਤੋਂ ਦੂਰ ਗਿਆ। paash ਸਾਡੇ ਵਿੱਚ ਹੀ ਆ, ਹਮੇਸ਼ਾ ਵਿੱਚ ਹੀ ਰਹੂਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
Thank you.
ਤਾਂ ਆਪਾਂ paash ਬਾਰੇ ਗੱਲਾਂ ਬਾਤਾਂ ਕੀਤੀਆਂ। ਇਹ paash ਦੀ ਮੋਟਰ ਆ ਜਿੱਥੇ ਆਪਾਂ ਖੜੇ ਆ। ਇਸ ਮੋਟਰ ਤੇ ਇੱਥੇ paash ਤੇ ਹਮਲਾ ਹੋਇਆ ਸੀ, ਉਹਦੇ ਗੋਲੀਆਂ ਲੱਗੀਆਂ। ਆ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ ਅੰਬ ਦਾ, ਇਹ ਉਸ ਸਮੇਂ ਦਰਖਤ ਆ। ਇੱਥੇ ਹੀ paash ਡਿੱਗਿਆ ਸੀ ਜਦੋਂ ਉਹਦੇ ਗੋਲੀਆਂ ਵੱਜੀਆਂ ਸੀ। ਤਾਂ ਇਹ ਤੋਂ ਥੋੜੀ ਦੂਰ ਹੀ ਉਹਨਾਂ ਦਾ ਸਾਥੀ ਹੰਸਰਾਜ ਡਿੱਗਿਆ ਸੀ। ਅੱਜ ਆਪਾਂ paash ਬਾਰੇ ਗੱਲਬਾਤ ਕੀਤੀ ਆ, ਤਾਂ ਗੱਲਬਾਤ ਕਰਕੇ ਪਤਾ ਲੱਗਦਾ ਕਿ ਸੱਚੀ ਮੁੱਚੀ ਉਹ ਖੇਤਾਂ ਦਾ ਪੁੱਤ ਸੀ।